ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਇੱਕ ਆਪਣੇ ਪੰਜਾਬ ਦੇ ਵਿੱਚ ਆ ਇੱਕ ਬੀਬੀ ਕਮਲ ਕੌਰ, ਉਹਦੇ ਕਤਲ ਦੀ ਕਹਾਣੀ ਚੱਲ ਰਹੀ ਹੈ ਵੀ ਕਤਲ ਕਿਵੇਂ ਹੋਇਆ, ਕਿਉਂ ਹੋਇਆ, ਵਜ੍ਹਾ ਕੀ ਸੀ, ਯਾਰ ਇਹ ਹੋਣਾ ਚਾਹੀਦਾ ਸੀ ਕਿ ਨਹੀਂ। ਇਹ ਨਾ ਜਦੋਂ ਸਾਧ ਸੰਗਤ ਸਾਰੀਆਂ ਚੀਜ਼ਾਂ ਦੀਆਂ ਹੱਦਾਂ ਟੱਪ ਜਾਣ, ਇਹ ਗੱਲਾਂ, ਅਸ਼ਲੀਲਤਾ, ਭੈੜੇ ਲਫ਼ਜ਼, ਭੈੜੀ ਬੋਲ ਵਾਲੀ ਨੰਗੇਜ, ਫੇਰ ਕੋਈ ਕਲਾ ਕੁਦਰਤ ਦੇ ਪੈਰੋਂ ਉੱਠਦੀ ਹੈ। ਫਿਰ ਆਪਾਂ ਕਹਿੰਦੇ ਫਲਾਨੇ ਬੰਦੇ ਨੇ ਯਾਰ ਆਪਦੇ ਕਾਨੂੰਨ ਹੱਥ 'ਚ ਲੈ ਲਿਆ। ਉਹ ਕਾਨੂੰਨ ਲਿਆ ਕਿਉਂ? ਕਿਉਂਕਿ ਉਹਨੇ ਬਹੁਤ ਸਮਝਾਈ ਸੀ ਪਹਿਲਾਂ, ਉਹ ਅੰਮ੍ਰਿਤਪਾਲ ਮਹਿਰੋਂ ਨੇ ਸੱਦ ਕੇ ਡੇਢ ਲੱਖ ਰੁਪਈਆ ਵੀ ਦਿੱਤਾ ਸੀ ਵੀ ਲੈ ਫੜ, ਜੇ ਤੇਰਾ ਪਿਓ ਬਿਮਾਰ ਆ ਨਾ, ਕੈਂਸਰ ਦੀ ਬਿਮਾਰੀ ਆ, ਤਾਂ ਡੇਢ ਲੱਖ ਲੈ ਤੇ ਇਲਾਜ ਕਰਾ ਲਾ। ਡੇਢ ਲੱਖ ਖਾ ਕੇ ਫਿਰ ਵੀ ਨਹੀਂ ਉਹ ਹਟੀ, ਫਿਰ ਵੀ ਬਹੁਤ ਗੰਦ ਦੇ ਜਿਹੜੀਆਂ ਉਹਦੀਆਂ ਰੀਲਾਂ ਚੱਲਦੀਆਂ, ਜਿਹੜੀਆਂ ਸੁਣਦੇ ਹਾਂ ਆਪਾਂ, ਦੇਖੋ ਕਿਵੇਂ ਬੋਲਦੀ ਹੈ। ਉਹ ਕੁੜੀ ਮੈਨੂੰ ਮਿਲੋ ਜਿਹੜੀ ਆਪਦੇ ਸਹੁਰੇ ਨਾਲ ਸੈੱਟ ਹੈ, ਉਹ ਜਨਾਨੀ ਮੈਨੂੰ ਮਿਲੋ ਜਿਹੜੀ ਆਪਦੇ ਦਿਓਰ ਨਾਲ ਸੈੱਟ ਆ, ਆਪਦੇ ਦਿਓਰ ਨਾਲ। ਕੁਆਰੀ ਕੁੜੀ ਹੈ ਜਿਹਨੇ ਕਿਸੇ ਨਾਲ ਲਵ ਮੈਰਿਜ ਲਵ ਕਰਿਆ ਵਾ, ਮੈਨੂੰ ਉਹ ਮਿਲੋ। ਦੱਸ ਯਾਰ, ਇਹੋ ਜਿਹੀਆਂ ਗੱਲਾਂ ਚੱਲ ਲੂ ਪੰਜਾਬ? ਇਹ ਅਣਖੀ ਪੰਜਾਬ ਆ ਯੋਧਾ ਦੁੱਲੇ ਭੱਟੀ ਹੋਣਾਂ ਦਾ, ਪਿੱਛੇ ਤੋਂ ਲੈ ਕੇ ਹਰੀ ਸਿੰਘ ਨਲੂਏ ਹੋਣਾਂ ਦਾ, ਅਣਖੀ ਬੰਦਾ ਸਿੰਘ ਬਹਾਦਰ ਹੋਣਾਂ ਦਾ, ਅਣਖੀ ਸੂਰਮਿਆਂ ਦਾ। ਇੱਥੇ ਤਾਂ ਇਹ ਗੱਲ ਜਰੀ ਹੋਈ ਨਹੀਂ ਜਾ ਸਕਦੀ ਯਾਰ, ਜਮਾਂ ਹੀ। ਪੰਜਾਬ ਆ ਯਾਰ, ਗੁਰੂਆਂ ਪੀਰਾਂ ਦੀ ਧਰਤੀ ਆ ਯਾਰ, ਜਿੱਥੇ ਵੀ ਕਿੱਡੇ ਕਿੱਡੇ ਯੁੱਧ, ਚਮਕੌਰ ਦੀ ਜੰਗ, ਸਰਹੰਦ, ਬਕਸਰ ਦੀ ਜੰਗ, ਬੰਦਾ ਸਿੰਘ ਬਹਾਦਰ ਨੇ ਆਉਣਾ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜੰਗ, ਯਾਰ ਕਿੰਨੀਆਂ ਗੱਲਾਂ ਅਣਖਾਂ ਦੀਆਂ। ਇਹੋ ਜਿਹਾ ਕੁਛ ਕਰ ਲਓ ਯਾਰ, ਜਿਹੜਾ ਕਿੱਡਾ ਵੱਡਾ ਆਪਣਾ ਇਤਿਹਾਸ ਆ। ਰਮਾਇਣ ਪਈ ਹੈ, ਰਮਾਇਣ ਚੋਂ ਲੈ ਲਓ ਕਥਾ ਵਿਚਾਰਾਂ, ਸੋਹਣੇ ਸੋਹਣੇ ਸ਼ਬਦ ਕੱਢ ਲਓ, ਉਹ ਬੋਲ ਲਓ। ਗੁਰੂ ਗ੍ਰੰਥ ਸਾਹਿਬ ਚੋਂ ਲੈ ਲਓ, ਇਤਿਹਾਸ ਚੋਂ ਲੈ ਲਓ, ਗੀਤਾ ਚੋਂ ਲੈ ਲਓ ਯਾਰ। ਕਿੰਨੀਆਂ ਗੱਲਾਂ ਯਾਰ ਜਿਹੜੀਆਂ ਇਹ ਕਰਨ ਵਾਲੀਆਂ। ਫਿਰ ਤੂੰ ਕੁੜੀ ਆ ਯੂਪੀ ਦੀ, ਤੇਰਾ ਨਾਂ ਕੀ ਆ? ਮੈਂ ਤਾਂ ਕਹਿਣਾ ਵੀ ਨਹੀਂ ਆਉਂਦਾ ਨਾਂ ਤੇਰਾ। ਤੈਨੂੰ ਲਈ ਫਿਰਦੀ ਆ ਤੂੰ ਕੌਰ, ਕਮਲ ਕੌਰ, ਪੰਜਾਬ ਦੀ ਕੁੜੀ ਦਾ ਨਾਂ। ਯਾਰ ਪੰਜਾਬ ਦੀਆਂ ਕੁੜੀਆਂ ਸਾਡੀਆਂ ਇਹੋ ਜਿਹੀਆਂ?
ਇਹ ਤਾਂ ਮਗਰ ਲਾ ਰਹੇ ਸੀ ਯਾਰ, ਛੋਟੇ ਛੋਟੇ ਬੱਚੇ ਇਹੋ ਜਿਹੀਆਂ ਗੱਲਾਂ ਕਰਨ ਲੱਗ ਗਏ ਜਿਹੇ ਜਿਹੀਆਂ ਉਹ ਕਰਦੀ ਵੀ ਅਸੀਂ ਵੀ ਇਸ ਤਰ੍ਹਾਂ ਹੀ ਮਸ਼ਹੂਰ ਹੋ ਜਾਈਏ, ਦਬਾ ਦਬ ਅਸ਼ਲੀਲ ਵੀਡੀਓ ਪਾ ਕੇ ਅਸੀਂ ਵੀ ਹੋ ਜਾਈਏ। ਕਿੰਨਾ ਅਸਰ ਪੈਂਦਾ ਯਾਰ ਬਾਰਾਂ ਬਾਰਾਂ ਤੇਰਾਂ ਤੇਰਾਂ ਸਾਲ ਦੇ ਬੱਚਿਆਂ 'ਤੇ। ਬਹੁਤ ਚੰਗੀ ਗੱਲ ਕਰੀ ਆ ਉਹਨੇ, ਅਸੀਂ ਇਹ ਗੱਲ ਨਹੀਂ ਕਹਿੰਦੇ ਵੀ ਉਹਨੇ ਮਾੜੀ ਕਰੀ ਆ, ਪਰ ਠੀਕ ਆ, ਪਰ ਕਤਲ ਕਰਨਾ ਵੀ ਕੋਈ ਆ ਨਹੀਂ। ਫੜ ਕੇ ਉਹਨੂੰ ਦੋ ਚਾਰ ਦਿਨ ਰੱਖਦੇ, ਕਾਬੂ ਕਰਦੇ, ਡਰਾਉਂਦੇ ਧਮਕਾਉਂਦੇ, ਭੁੱਖੀ ਰੱਖਦੇ ਵੀ ਅਗਾਂਹ ਨੂੰ ਤੇਰੇ ਨਾਲ ਹਾਲਾਤ ਕਰਾਂਗੇ, ਛੱਡ ਸਕਦੇ ਸੀ। ਫੇਰ ਦੇਖਦੇ, ਫੇਰ ਅੰਤ ਸੀ, ਫੇਰ ਲੋਕਾਂ ਨੇ ਵੀ ਕਹਿਣਾ ਸੀ। ਹੁਣ ਬਹੁਤੇ ਬੰਦੇ ਕਹਿੰਦੇ ਵੀ ਨਹੀਂ, ਗਲਤ ਹੋ ਗਿਆ। ਹੁਣ ਉਹ ਕਹਿੰਦਾ ਯਾਰ ਅਸੀਂ ਕੀ ਜਵਾਬ ਦਿੰਦੇ ਵੀ ਕੋਈ ਬੰਦਾ ਸੂਰਮਾ ਹੈ ਹੀ ਨਹੀਂ ਸੀ ਯਾਰ ਇਸ ਧਰਤੀ 'ਤੇ ਪੰਜਾਬ ਦੀ 'ਤੇ, ਕੋਈ ਕੁਛ ਕਰੀ ਜਾਵੇ ਇੱਥੇ, ਕੋਈ ਕਿਸੇ ਨੂੰ ਜਿਹੋ ਜਿਹਾ ਮਰਜ਼ੀ ਬੋਲੀ ਜਾਵੇ। ਯਾਰ ਸਾਰੇ ਆਪਣੇ ਸੰਸਾਰ ਦੇ ਵਿੱਚੋਂ ਵਰਲਡ 'ਚੋਂ ਇੱਕ ਨੰਬਰ ਵਨ ਪੰਜਾਬ ਆ। ਹੁਣ ਆਪਾਂ ਬਾਹਰ ਜਾਂਦੇ ਹਾਂ ਨਾ, ਆਸਟ੍ਰੇਲੀਆ, ਨਿਊਜ਼ੀਲੈਂਡ, ਅਮਰੀਕਾ, ਜਦੋਂ ਆਪਾਂ ਉੱਧਰੋਂ ਆਉਂਦੇ ਹਾਂ ਦਿੱਲੀਓਂ, ਦਿੱਲੀਓਂ ਆਉਂਦੇ ਆਉਂਦੇ ਜਦੋਂ ਆਪਾਂ ਪੰਜਾਬ 'ਚ ਵੜ ਜਾਂਦੇ, ਉਹਦੀ ਆਬੋ ਹਵਾਈ ਹਵਾ ਅਲੱਗ ਆ, ਉਦੋਂ ਹੀ ਜੀਅ ਲੱਗਣ ਲੱਗ ਜਾਂਦਾ ਜਦੋਂ ਪੰਜਾਬ 'ਚ ਵੜ ਜਾਈਦਾ। ਇਹ ਗੁਰੂ ਪੀਰਾਂ ਦੀ ਧਰਤੀ ਆ, ਕਿਧਰੇ ਇੱਥੇ ਸਵਾਮ ਸੇਵਾ ਕਰਦੇ ਆ ਜਾਂਦੇ ਆ, ਕਿਧਰੇ ਨਾਮ ਜਪਦੇ ਆ ਜਾਂਦੇ ਆ, ਕਿਧਰੇ ਬਾਣੀ ਪੜ੍ਹਦੇ ਆ ਜਾਂਦੇ ਆ ਯਾਰ, ਕਿਧਰੇ ਫ੍ਰੀ ਸੇਵਾ ਚੱਲਦੀ ਆ ਜਾਂਦੀ ਆ। ਇਹ ਪੰਜਾਬ ਆ, ਇਹ ਸੂਬਾ ਪੰਜਾਬ ਆ ਜਿੱਥੇ ਗੁਰੂਆਂ ਨੇ ਜਨਮ ਲੈ ਕੇ ਇਸ ਧਰਤੀ 'ਤੇ ਸਾਢੇ ਤਿੰਨ ਸੌ ਚਾਰ ਸੌ ਸਾਲ ਰਾਜ ਕਰਿਆ। ਅਣਖੀ ਕੌਮ ਆ ਯਾਰ ਉਹਦੀ। ਇਹ ਕਿਵੇਂ ਹੋ ਜਾਊਗਾ ਇੱਥੇ? ਬੰਦੇ ਯਾਰ ਸਭ ਜੋ ਦੇਖੋ ਬਾਂਦਰਾਂ ਵਾਲੇ ਆ ਯਾਰ, ਉਹਨਾਂ ਨੂੰ ਵੀ ਬੰਦੇ ਨੂੰ ਕੁਛ ਅਕਲ ਮੌਤ ਚਾਹੀਦੀ ਯਾਰ, ਸਿਆਣੇ ਬਿਆਣੇ ਵਿੱਚ ਬੰਦੇ ਆ। ਚਲੋ ਮੰਨਦੇ ਹਾਂ ਤੁਹਾਡੇ ਕਈਆਂ ਦੀ ਵਿੱਚ ਮੰਡੀਰ ਮੱਤ ਆ ਯਾਰ, ਪਰ ਨਾ ਇੰਨਾ ਗੰਦ ਨਾ ਪਾਓ ਯਾਰ ਜਿੰਨਾ ਤੁਸੀਂ ਬੋਲੀ ਜਾਂਦੇ, ਜਿੰਨਾ ਤੁਸੀਂ ਕਰੀ ਜਾਂਦੇ ਆ, ਫਿਰ ਤੁਹਾਡੇ 'ਤੇ ਕਲਾ ਉੱਠੂ। ਹੁਣ ਤੁਹਾਨੂੰ ਸਮਝਾ ਜੇ ਕੱਲ੍ਹ ਨੂੰ ਲੋਕ ਕਹਿਣ ਯਾਰ ਉਹਨਾਂ ਨੂੰ ਕਿਉਂ ਇਹਨਾਂ ਨੇ ਹੈ ਹਰਕਤ ਕਰੀ, ਕਿਸੇ ਨੇ ਕਾਹਤੋਂ ਕਰੀ, ਉਹ ਫਿਰ ਕਰੂਗਾ ਹੀ ਅਗਲਾ ਜਦੋਂ ਦੇਖੋ ਹੁਣ ਵਾਰਨਿੰਗ ਦੇਈ ਜਾਂਦਾ। ਫਿਰ ਸਾਡੇ ਕੋਈ ਪੁਲਿਸ ਦੇ ਵਿੱਚ ਕਾਨੂੰਨ ਜਿਵੇਂ ਆਪਣੀ ਰਾਈਫਲ ਦਾ ਬਣਿਆ, ਹੁਣ ਰਾਈਫਲ ਕੋਈ ਚੱਕ ਕੇ ਤੁਰਦਾ ਕਿ ਆਮ ਲੋਕ ਗਲਾਂ 'ਚ ਪਾਈ ਫਿਰਦੇ ਹੁੰਦੇ ਸੀ, ਫੋਟੋਆਂ ਪਾਈ ਜਾਂਦੇ ਹੁੰਦੇ ਸੀ ਰਾਈਫਲਾਂ ਦੀਆਂ, ਹੁਣ ਪਾਉਂਦਾ ਕੋਈ? ਇਹ ਕਿਹਦਾ? ਇਹ ਪੰਜਾਬ ਦਾ ਇਕੱਲੇ ਦਾ ਕਰਿਆ ਵਾ, ਪੁਲਿਸ ਦਾ ਅਤੇ ਪੰਜਾਬ ਵਾਲਿਆਂ ਦਾ ਹੀ, ਭਗਵੰਤ ਮਾਨ ਦਾ, ਵੀ ਕੋਈ ਹਥਿਆਰ ਲਹਿਰਾਊਗਾ ਅਤੇ ਉਹਨੂੰ ਸਜ਼ਾ ਦੇਵਾਂਗੇ। ਉਵੇਂ ਕਰ ਦਿਓ ਕੋਈ ਕਾਨੂੰਨ ਬਈ ਜੇ ਕੋਈ ਇੱਦੋਂ ਗਾਂਹ ਲਸਤਾ ਫਲਾਊਗਾ ਤਾਂ ਉਹਦੇ ਨਾਲ ਅਸੀਂ ਆਹ ਹਾਲਾਤ ਕਰਾਂਗੇ। ਬਿਨਾਂ ਪੁੱਛੇ ਦੱਸੇ ਫੜ ਕੇ ਅੰਦਰ ਕਰੋ, ਚਾਹੇ ਉਹਦੇ ਬੈਨ ਕਰ ਦਿਓ, ਚੈਨਲ ਹੀ ਬੈਨ ਕਰ ਦਿਓ ਯਾਰ, ਚੱਲਣ ਹੀ ਨਾ। ਪਰ ਨਹੀਂ ਸਾਧ ਸੰਗਤ, ਇੱਥੇ ਸਿਫਾਰਸ਼ਾਂ ਚੱਲਦੀਆਂ, ਇੱਥੇ ਵੋਟਾਂ 'ਤੇ ਦੁਨੀਆ ਪਬਲਿਕ। ਹੁਣ ਆਪਾਂ ਕਹਿੰਦੇ ਉਹਦਾ ਦੋ ਲੱਖ ਤਿੰਨ ਲੱਖ ਉਹਦਾ ਫੋਲੋਵਰ ਸੀ, ਤਿੰਨ ਲੱਖ ਫੋਲੋਵਰ ਹੁਣ ਆਇਆ ਤਾਂ ਹੈ ਨਹੀਂ। ਜਦੋਂ ਉਹਦੇ ਮਗਰ ਸੀ ਤਿੰਨ ਕੁ ਪੰਜ ਸੱਤ ਕੁ ਬੰਦੇ, ਜਦੋਂ ਉਹਦਾ ਸੰਸਕਾਰ ਕਰਿਆ, ਕਿੰਨੀ ਸੋਹਣੀ ਜਨਾਨੀ ਸੀ ਉਹ, ਜਿਹਦਾ ਯਾਰ ਵੇਖ ਕਿੰਨੀ ਬਦਬੂ, ਹੱਥ ਲਾਉਣ ਨੂੰ ਜੀਅ ਨਹੀਂ ਕਰਿਆ ਉਹਨੂੰ, ਝਾਕਣ ਨੂੰ ਉਹਦੇ ਨਹੀਂ ਜੀਅ ਨਹੀਂ ਕਰਿਆ।
ਇਹੋ ਜਿਹੀ ਹਾਲਾਤ ਤਾਂ ਰੱਬ ਕਿਸੇ ਨਾਲ ਬਣਾਵੇ ਨਾ, ਜਿਹੜਾ ਉਹਦੇ ਨਾਲ ਹੋ ਗਿਆ। ਮੇਰੇ ਵੀਰਿਓ, ਮੇਰੀਓ ਭੈਣੋ, ਮੇਰੀਓ ਧੀਓ, ਸਮਝ ਜੋ ਆਪਾਂ ਸਾਰੇ ਰਲ ਕੇ ਸਮਝੋ, ਆਪਦੇ ਪੰਜਾਬ ਦੇ ਇਤਿਹਾਸ ਨੂੰ ਸਮਝੋ, ਆਪਦੇ ਸੂਰਮਿਆਂ ਨੂੰ ਸਮਝੋ। ਇੱਥੇ ਦੁਨੀਆ ਆਉਣਾ ਜਾਣਾ ਤਾਂ ਸਭ ਨੇ ਹੀ ਹੈ। ਕੱਲ੍ਹ ਨੂੰ ਇੱਥੇ ਇਹੀ ਗੱਲ ਕਹਿਣਗੇ ਆਪਣੇ ਬੱਚੇ, ਜਿਹੜੇ ਆਹ ਬੱਚੇ ਹੋਣਗੇ, ਕਹਿਣਗੇ ਕੋਈ ਸੂਰਮਾ ਸਾਡੇ ਤਾਂ ਮਰ ਗਏ ਸੀ ਸੂਰਮੇ ਹੀ, ਉਹ ਤਾਂ ਪਹਿਲੀਆਂ ਸੀ, ਸੰਤਾਲੀ ਤੋਂ ਪਹਿਲਾਂ ਪਹਿਲਾਂ ਹੀ ਹੋ ਗਿਆ ਸੀ ਕੰਮ ਜਿਹੜਾ ਹੋ ਗਿਆ, ਉਦੋਂ ਮੁੜ ਕੇ ਤਾਂ ਸਾਡੇ ਸੂਰਮਾ ਹੀ ਨਹੀਂ ਜੰਮਿਆ ਕੋਈ। ਕੋਈ ਇੱਥੇ ਕੁਛ ਕਰੀ ਜਾਵੇ, ਕੋਈ ਨੂੰ ਗਾਲ ਕੱਢੇ, ਉਹਨੂੰ ਘਰੋਂ ਕੁੜੀਆਂ ਨੂੰ ਚੱਕ ਕੇ ਲੈ ਜੇ, ਕਿਸੇ ਬੰਦੇ ਚੰਗੇ ਬੋਲੀ ਜਾਵੇ। ਕਿੱਡਾ ਗੰਦ ਆ ਯਾਰ, ਧੀਆਂ ਭੈਣਾਂ 'ਚ ਬਹਿ ਕੇ ਸੁਣਨ ਵਾਲੀਆਂ ਗੱਲਾਂ ਇਹ। ਕਿੱਡੀਆਂ ਕਿੱਡੀਆਂ ਉਹਨੇ ਗੱਲਾਂ ਕਰੀਆਂ, ਕਿੰਨਾ ਨਗੇਸ ਦਿਖਾਉਂਦੀ ਆ, ਉਹਦਾ ਫੀਮ ਖਾਂਦੀ ਹੈ, ਸ਼ਰਾਬ ਪੀਂਦੀ ਦਿਖਾਉਂਦੀ ਹੈ, ਕਲੱਬਾਂ 'ਚ ਜਾਂਦੀ ਆ, ਉਹ ਤਾਂ ਕਰਤੱਵ ਉਹਦਾ ਕਰ ਲਿਆ ਉਹਨੇ ਆਪਦਾ, ਪਰ ਨਾਂ ਕਿਹਦਾ ਕਰਿਆ? ਕਮਲ ਕੌਰ। ਦੁੱਖ ਇੱਥੋਂ ਲੱਗਿਆ, ਜੇ ਉਹ ਨੀਤਾਂ ਸਨੀਤਾਂ ਆਪਦਾ ਕਰੀ ਜਾਂਦੀ ਨਾ, ਫਿਰ ਕਿਸੇ ਨੇ ਕੁਛ ਨਹੀਂ ਸੀ ਕਹਿਣਾ। ਕਰੀ ਜਾਂਦੀ, ਅਗਲਾ ਕਹਿੰਦਾ ਹਿੰਦੂਆਂ ਦੀ ਕੁੜੀ ਆ, ਕਰੀ ਜਾਵੇ, ਸਾਨੂੰ ਕੀ ਆ। ਪਰ ਫਿਰ ਵੀ ਨਹੀਂ, ਇਹ ਗੱਲਾਂ ਸਾਡੇ ਪੰਜਾਬ ਦੇ ਵਿੱਚ ਹਰ ਇੱਕ ਨੂੰ ਇਹ ਗੱਲਾਂ ਚੁੱਭਦੀਆਂ ਜਿਹੜੀਆਂ ਉਹ ਕਰਦੀ ਆ। ਨਹੀਂ ਹੋਣਾ ਚਾਹੀਦਾ। ਜਿੰਨੇ ਵੀ ਸਾਡੇ ਵੀਰ ਆ ਪਾਉਂਦੇ ਆ ਵੀਡੀਓ, ਆਪਾਂ ਤਾਂ ਇਹੀ ਕਹਿੰਦੇ ਆ ਯਾਰ ਠੀਕ ਆ, ਚਲੋ ਆਪੋ ਆਪਣਾ ਮਕਸਦ ਆ ਸਭ ਦਾ। ਸੋਹਣਾ ਯਾਰ ਆਪਦਾ ਬਹਿ ਕੇ ਬਾਣੇ ਦੇ ਘਰ ਦੀਆਂ ਗੱਲਾਂ ਪਾ ਲਓ ਯਾਰ, ਜਿਵੇਂ ਆਪਾਂ ਬਹਿ ਕੇ ਆਮ ਘਰੇ ਘਰੇਲੂ ਗੱਲਾਂ ਕਰਦੇ ਹਾਂ, ਪਿਛਲੀਆਂ ਮਾਈਆਂ ਦੀਆਂ ਗੱਲਾਂ ਕਰਨੀਆਂ, ਪਿਛਲੇ ਬਜ਼ੁਰਗਾਂ ਦੀਆਂ, ਕਹੇ ਜੇ ਸਾਡੇ ਬਜ਼ੁਰਗ ਹੁੰਦੇ ਸੀ ਯਾਰ। ਜੇ ਕੁੜੀ ਨੇ ਸਿਰ ਤੋਂ ਚੁੰਨੀ ਨਾ ਕੁੜੀਏ ਸਿਰ 'ਤੇ ਚੁੰਨੀ ਲੈ, ਦੂਰੋਂ ਹੀ ਕਹਿ ਕਹਿੰਦੇ ਹੁੰਦੇ ਸੀ। ਹੈਂ, ਮਿੱਟੀ ਦੇ ਵਿੱਚ ਮਿੱਟੀ ਖੇਡਣਾ, ਕਿਤੇ ਕਿਸੇ ਦੇ ਘਰੇ, ਕਿਹਦੇ ਘਰੇ ਫਰਸ਼ ਸੀ ਯਾਰ, ਸਭ ਮਿੱਟੀ ਨਾਲ ਲੇਪਦੀਆਂ ਹੁੰਦੀਆਂ ਸੀ ਬੁੜੀਆਂ। ਘਾਣੀਆਂ ਬਣਾਉਣੀਆਂ ਲੋਕਾਂ ਨੇ, ਬੰਦਿਆਂ ਨੇ ਬਣਾ ਕੇ ਦੇਣਾ, ਬੁੜੀਆਂ ਨੇ ਘਰ ਲਿਪਣੇ, ਉਹਦੇ 'ਚ ਮਿੱਟੀ 'ਚ ਮਿੱਟੀ ਖੇਡੀ ਜਾਣਾ, ਖੇਤ ਮਿੱਟੀ 'ਚ ਮਿੱਟੀ ਹੋਈ ਜਾਣਾ, ਨਲਕੇ ਹੁੰਦੇ ਸੀ ਉੱਥੇ ਆ ਕੇ ਨਹਾ ਲੈਣਾ। ਇਹ ਆ ਸਾਡਾ ਪੰਜਾਬ। ਛੱਪੜਾਂ 'ਚ ਪਸ਼ੂ ਲੈ ਕੇ ਜਾਣਾ ਨੇ, ਆਪ ਨਹਾਈ ਜਾਣਾ ਨੇ, ਪਸ਼ੂ ਨਹਾਈ ਜਾਣੇ, ਨਹਿਰ 'ਚ ਲੈ ਜਾਣੇ, ਸੂਏ 'ਚ ਲੈ ਜਾਣੇ, ਗੇੜਾ ਦਵਾ ਲਿਆਉਣਾ, ਖੁੱਲ੍ਹਾ ਪਾਣੀ ਪੀ ਆਉਣਾ, ਖੁੱਲ੍ਹਾ ਪਸ਼ੂਆਂ ਨੇ ਨਹਾ ਆਉਣਾ। ਫਿਰ ਬਲਦਾਂ ਵਾਲੀਆਂ ਮਸ਼ੀਨਾਂ ਆ ਗਈਆਂ, ਬੋਤਾ ਜੋੜ ਦੇਣਾ, ਬਲਦ ਜੋੜ ਦੇਣੇ ਅਤੇ ਚੱਲ ਫਿਰ ਉਹਦੇ ਨਾਲ ਪੱਠੇ ਕੁਤਰ ਕੇ ਅਤੇ ਸਾਰੇ ਪਸ਼ੂਆਂ ਨੂੰ ਪਾ ਦੇਣੇ। ਵਾਹਿਗੁਰੂ ਵਾਹਿਗੁਰੂ। ਉਹ ਵੀ ਸਮਾਂ ਸੀ, ਬੰਦੇ ਕੋਲੇ ਵਿਹਲ ਹੀ ਨਹੀਂ ਸੀ ਹੈ ਜਮਾਂ ਯਾਰ। ਇਹ ਵੇਲੇ ਆਥਣ ਟਾਈਮ ਆ, ਚੱਲ ਖੇਤ ਨੂੰ, ਉੱਥੇ ਥੋੜ੍ਹਾ ਬਹੁਤਾ ਕੁਛ ਕਰੀ ਜਾਣਾ, ਖਾਲ ਖੂਲ ਘੜੀ ਜਾਣਾ। ਵਿਹਲੇ ਤਾਂ ਰਹਿੰਦੇ ਨਹੀਂ ਸੀ ਹੁੰਦੇ। ਜੇ ਦਸ ਮਿੰਟ ਕਿਤੇ ਵਿਹਲੇ ਹੋ ਗਏ ਤਾਂ ਉੱਥੇ ਉਮੇ ਦੀ ਹੱਟੀ ਕੋਲੇ ਡਿਉਢੀ 'ਤੇ ਹੁੰਦੇ ਸੀ ਬਜ਼ੁਰਗ ਸਾਡੇ, ਦਰੀ ਵਿਛਾ ਲੈਣੀ ਉੱਥੇ, ਸੰਧੂਰੇ ਵਰਗਿਆਂ ਨੇ ਚਿਰੀ ਜਾਣਾ।
ਅਸੀਂ ਇਹਨੂੰ ਨਹੀਂ ਪਾਉਣਾ, ਸਰਦਾਰੇ ਨੇ ਕਹਿਣਾ ਨਾ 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 ਅਸੀਂ ਇਹਨੂੰ ਨਹੀਂ ਪਾਉਣਾ, ਸੰਦੂਰੇ ਨੂੰ। ਗਾਲੋ ਗਾਲੀ ਹੋਣਾ, ਬੁਰੇ ਹਾਲ। ਉਹ ਵੀ ਬੰਦੇ ਸੀ ਤੁਰ ਗਏ, ਦੇਖ ਲਾ। ਤੁਰ ਆਪਾਂ ਵੀ ਜਾਣੇ ਯਾਰ, ਚੰਗੀ ਚੀਜ਼ ਪਰੋਸ ਕੇ ਜਾਓ ਜਿਹੜਾ ਯਾਦ ਕਰਨ ਲੋਕ ਮਗਰੋਂ, ਆਹ ਵੀ ਫਲਾਨੇ ਫਲਾਨੇ ਹੁੰਦੇ ਸੀ ਯਾਰ। ਯਾਰ ਮੈਂ ਤਾਂ ਜਿੰਨੀਆਂ ਵੀ ਵੀਡੀਓ ਮੇਰੀਆਂ ਸਾਰੀਆਂ ਹੀ ਚੱਕ ਲਓ, ਜਿੰਨੀਆਂ ਵੀ ਮੈਂ ਪਾਈਆਂ, ਇੱਕ ਵੀ ਵੀਡੀਓ ਦੇ ਵਿੱਚ ਲੋ ਗਾਲ ਕਿਤੇ ਨਾ ਕਿਤੇ ਮਾੜੀ ਮੋਟੀ ਦਾ ਭਲਾ ਨਿਕਲ ਗਈ, ਬੇਭੁਲੇਖੇ ਨਾ ਆਪਾਂ ਗਾਲ ਕੱਢੀ, ਨਾ ਆਪਾਂ ਮੰਦਾ ਸ਼ਬਦ ਵਰਤਿਆ ਵਿੱਚ। ਗੁਰੂਆਂ ਬਾਰੇ, ਆਪਦੇ ਇਤਿਹਾਸ ਬਾਰੇ, ਸਿੰਘਾਂ ਬਾਰੇ, ਆਪਦੇ ਸੱਭਿਆਚਾਰ ਬਾਰੇ, ਆਪਦੇ ਆਹ ਬਜ਼ੁਰਗਾਂ ਬਾਰੇ, ਮਾਈਆਂ ਬਾਰੇ, ਵਿਆਹਾਂ ਬਾਰੇ ਇਹੋ ਜਿਹੀਆਂ ਗੱਲਾਂ ਕਰੀਆਂ। ਹੁਣ ਲਾ ਲਓ ਸਾਹਿਬ, ਅੱਜ ਕੱਲ੍ਹ ਦੀ ਹਾੜ੍ਹ ਦੀ ਗਰਮੀ, ਹਾੜ੍ਹ ਦੇ ਵਿਆਹ ਹੁੰਦੇ ਸੀ। ਪੰਜ ਭਾਦੋਂ ਨੂੰ ਆਈ ਵੀ ਮੇਰਾ ਲੈਣ ਦਰਵਾਜ਼ਾ, ਹੁੰਦੇ ਸੀ ਨਾ ਗੀਤ ਇਹ। ਭਾਦੋਂ 'ਚ, ਸਾਉਣ 'ਚ ਘੱਟ ਕਰਦੇ ਹੁੰਦੇ ਸੀ, ਭਾਦੋਂ 'ਚ ਹੁੰਦੇ ਸੀ, ਹਾੜ੍ਹ 'ਚ ਹੁੰਦੇ ਸੀ, ਜੇਠ 'ਚ ਵੀ ਹੁੰਦੇ ਸੀ ਕਈਆਂ ਦੇ, ਕਿਉਂਕਿ ਹਾੜੀ ਕੱਢ ਲੈਣੀ, ਹਾੜੀ ਕੱਢ ਕੇ ਦਾਣੇ ਕੱਢ ਕੇ ਫਿਰ ਇਹਦਾ ਇੱਥੇ ਵਿਆਹ ਕਰਨਾ, ਕਿਉਂਕਿ ਛੋਲੇ ਛਾਲੇ ਆਪਦੇ ਘਰ ਦੇ ਹੋ ਜਾਂਦੇ ਸੀ, ਫਸਲ ਆਪਦੀ ਘਰ ਦੀ ਹੋ ਜਾਂਦੀ ਸੀ, ਚਾਰ ਰੁਪਈਏ ਥੋੜ੍ਹੇ ਬਹੁਤੇ ਵੱਟੇ ਜਾਂਦੀ, ਕੋਈ ਕਰਜ਼ਾ ਨਹੀਂ ਸੀ ਚੱਕਦੇ, ਜਿੰਨੇ ਕੁ ਆਪਦੇ ਕੋਲੇ ਉਨੇ ਕੁ ਨਾਲ ਹੀ ਕਰ ਲੈਣਾ। ਉਨੇ 'ਤੇ ਮਾਈਆਂ ਖੁਸ਼, ਉਨੇ 'ਤੇ ਵੀਰ ਖੁਸ਼, ਉਨੇ 'ਤੇ ਘਰ ਦੇ ਬੰਦੇ, ਉਹਨੂੰ ਤਾਂ ਇੰਨੇ ਹੁੰਦਾ ਵੀ ਸਾਡਾ ਵਿਆਹ ਹੋ ਜਾਏ ਬਸ। ਹੁਣ ਵਿਆਹ ਨਹੀਂ, ਹੁਣ ਤਾਂ ਪਤਾ ਨਹੀਂ ਕੀ ਆ ਉਹ, ਹੁਣ ਵਿਆਹ ਥੋੜ੍ਹਾ ਆ ਇਹ ਵਿਆਹ ਆ, ਵਿਆਹ ਤਾਂ ਇੱਕ ਆਨੰਦ ਕਾਰਜ ਆ ਬਸ ਇਕੱਲਾ, ਉਹਨੂੰ ਵਿਆਹ ਕਹਿੰਦੇ ਆ। ਦੂਜਾ ਤਾਂ ਆਪਣਾ ਹਲੋ ਹੂ ਆ, ਉਦੋਂ ਹਲੋ ਹੂ ਥੋੜ੍ਹਾ ਸੀ ਯਾਰ, ਉਦੋਂ ਆਨੰਦ ਕਾਰਜ ਦਿੰਦੇ ਸੀ, ਆਉਂਦੇ ਸੀ ਚਾਹ ਪਾਣੀ ਪਿਆ ਕੇ ਤੋਰ ਦਿੰਦੇ ਸੀ। ਬਰਾਤਾਂ ਰਹਿੰਦੀਆਂ ਸੀ, ਪਿਆਰ ਹੁੰਦਾ ਸੀ ਬਰਾਤਾਂ ਨਾਲ, ਅੱਧਾ ਅੱਧਾ ਪਿੰਡ ਬਰਾਤਾਂ ਕੋਲੇ ਬੈਠਾ ਰਹਿੰਦਾ ਸੀ ਜਾ ਕੇ, ਸਪੀਕਰ ਲੱਗਾ ਸਪੀਕਰ ਸੁਣੀ ਜਾਣੇ ਧਰਮਸ਼ਾਲਾ ਦੇ ਵਿੱਚ। ਦੋ ਦੋ ਦਿਨ ਰਹਿੰਦੀ ਬਰਾਤ ਤਾਂ ਮੈਂ ਆਪ ਦੇਖੀ, ਦੋ ਦਿਨ ਰਹਿੰਦੀ। ਆਪਣੇ ਇਹਦੇ ਦੇਵ ਦੇ, ਆਪਣੇ ਜਸਵੰਤ ਤੇ ਕਿਹਾ ਦੇਵ ਦਾ ਵਿਆਹ ਜਨ ਬਰਾਤ ਮੈਂ ਗਿਆ, ਮੈਨੂੰ ਸ਼ੱਕ ਆ ਵੀ ਇਹ ਬਰਾਤ ਦੋ ਦਿਨ ਰਹੀ ਸੀ। ਉਹ ਇੱਕ ਰਾਤ ਅਸੀਂ ਅੱਠ ਵਜੇ ਪਹੁੰ ਇੱਕ ਵਜੇ ਪਹੁੰਚੇ ਰਾਤ ਨੂੰ ਜਾ ਕੇ ਮੇਰਨੇ, ਫਿਰ ਜਾ ਕੇ ਆਨੰਦ ਕਾਰਜ ਲਏ, ਫਿਰ ਦੂਜੇ ਦਿਨ ਤੁਰੇ ਸੀ ਸੁਬਾਹ ਆਏ ਸੀ ਸਾਧ ਸੰਗਤ। ਉਦੋਂ ਇਹ ਸਮੇਂ ਸੀਗੇ, ਪਿਆਰ ਸੀ ਬਜ਼ੁਰਗਾਂ 'ਚ, ਕਿਸੇ ਨੂੰ ਗੰਦੀ ਗਾਲ ਨਹੀਂ ਸੀ ਕੱਢਦੇ। ਹੁਣ ਤਾਂ ਯਾਰ ਗਾਲਾਂ ਵੀ ਸੜੀਆਂ ਵੀਆਂ ਕੱਢੀ ਜਾਂਦੇ ਆ ਬੇਵਕੂਫ, ਕੀ ਕੁਛ ਲੋਕ ਵੀ ਦੇਖੀ ਜਾਂਦੇ ਆ ਯਾਰ, ਨਾ ਚੰਗੇ ਨੂੰ ਨਾ ਮੰਦੇ ਨੂੰ ਹਟਦੇ ਹੀ ਨਹੀਂ। ਜੇ ਆਪਾਂ ਦੇਖੀਏ ਵੀ ਨਾ, ਪਹਿਲਾਂ ਹੀ ਲਾਲਾ ਲਾਲਾ ਕਰਨ ਲੱਗ ਜਾਈਏ, ਲੋਕ ਹੀ ਲੱਗ ਜਾਣ, ਫਿਰ ਇੱਥੋਂ ਤਾਈਂ ਗੱਲ ਜਾਂਦੀ ਨਹੀਂ।
ਜੇ ਕਹਿਣ ਲੱਗ ਜਾਣ ਵੀ ਆਹ ਗੱਲ ਇਹਦੀ ਗਲਤ ਆ, ਜੇ ਹੁਣ ਮੈਂ ਗਲਤ ਪਾਉਣਾ, ਜੇ ਤੁਸੀਂ ਮੈਨੂੰ ਕਹਿਣ ਲੱਗ ਜਾਓ ਯਾਰ ਰਣਜੀਤ ਇਹ ਤੇਰੇ ਵਾਸਤੇ ਮਾੜੀ ਗੱਲ ਆ, ਅਤੇ ਮੈਂ ਪਾਉਂਦਾ ਹੀ ਨਹੀਂ। ਕੇਰਾਂ ਮੈਨੂੰ ਪ੍ਰੀਤਮ ਨੇ ਕਿਹਾ ਸੀ, ਮੈਂ ਕਿਹਾ ਕਰੀ ਪਤਾ ਨਹੀਂ ਭਗਵੰਤ ਮਾਨ ਬਾਰੇ ਕੀ ਬੋਲਤਾ। ਉਹ ਕਹਿੰਦਾ ਜੀਤ ਨਾ ਯਾਰ ਇਹੋ ਜਿਹੇ ਕੁਛ ਨਾ ਬੋਲੀ, ਆਪਾਂ ਕੀ ਲੈਣਾ। ਉਹ ਰਾਜੇ ਮਹਾਰਾਜੇ ਆਪਦੇ ਯਾਰ ਕੁਛ ਕਰਨ, ਨਾ ਆਪਣਾ ਉੱਥੋਂ ਤਾਈਂ ਫੌ ਪੈਣਾ, ਨਾ ਆਪਣੀ ਬੋਲੀ ਜਾਣੀ ਆ ਉੱਥੋਂ ਤਾਈਂ। ਦੇਖ ਸੁਣਨ ਵਾਲਿਆਂ ਨੇ ਚੰਗਾ ਨਹੀਂ ਕਹਿਣਾ, ਇਹ ਨਾ ਪਾਈ। ਮੈਂ ਕਿਹਾ ਵੀ ਸੱਤ ਵਚਨ। ਇੱਥੋਂ ਪਤਾ ਲੱਗ ਜਾਂਦਾ ਹੁੰਦਾ ਵੀ ਬੰਦਾ ਜਿਹੜਾ ਬੰਦਾ ਆਪਦੇ ਬੰਦੇ ਰੋਕਦੇ ਹੁੰਦੇ ਆ। ਜੇ ਕੋਈ ਗੱਲ ਨਿਕਲ ਵੀ ਗਈ ਨਾ, ਉਹਨੂੰ ਆਪਦੇ ਬੰਦੇ ਹੀ ਰੋਕਦੇ ਵੀ ਨਾ ਯਾਰ, ਨਾ ਯਾਰ ਐ ਨਾ ਜੀਤ ਬਾਈ ਐ ਨਾ ਕਰੀ। ਮੈਂ ਕਹਿੰਦਾ ਠੀਕ ਆ, ਸੱਤ ਵਚਨ ਯਾਰ। ਸਿਆਣੇ ਕਹਿੰਦੇ ਜੇ ਇੱਟ ਵੀ ਵਿਹੜੇ 'ਚ ਪਈ ਹੈ, ਜੇ ਅਕਲ ਉਹ ਵੀ ਦਿੰਦੀ ਆ ਤਾਂ ਉਹ ਤੋਂ ਵੀ ਅਕਲ ਲੈ ਲਓ ਯਾਰ, ਮਾੜੀ ਨਹੀਂ ਤੈਨੂੰ ਦਊ, ਤੇਰਾ ਠੇਡਾ ਬਚਣੋਂ ਬਚ ਜਾਏਗਾ। ਇਹ ਜ਼ਿੰਦਗੀ ਆ, ਪਤਾ ਨਹੀਂ ਕਦੋਂ ਠੇਡਾ ਲੱਗ ਜਾਣਾ, ਕਦੋਂ ਦੜੂੰ ਕਰਕੇ ਡਿੱਗ ਪੈਣਾ, ਕਿਸੇ ਨੇ ਫਿਰ ਪੁੱਛਣਾ ਨਹੀਂ। ਤੇਰੀ ਉਹ ਜਿਹੜੀ ਹੱਤਕ ਹੋਈ ਤੇਰੀ ਸਾਰੀ ਜ਼ਿੰਦਗੀ ਤੇਰੇ ਨਾਲ ਹੀ ਜਾਣੀ ਹੈ। ਅਗਲਾ ਕਹਿੰਦਾ ਫਲਾਨੇ ਨਾਲ ਐਂ ਹੋਇਆ ਸੀ ਯਾਰ। ਇਹ ਜਿਹੀਆਂ ਗੱਲਾਂ। ਕਿੰਨਾ ਯਾਰ ਸੋਹਣਾ ਮਾਹੌਲ ਆਪਦਾ, ਹੱਟੀ ਕੋਲੇ ਬਹਿਣਾ, ਕੇਸੂ ਦੀ ਹੱਟੀ ਹੁੰਦੀ ਸੀ ਆਪਣੇ ਯਾਰ, ਓਮੀ ਦੀ ਅਤੇ ਕੇਸੂ ਦੀ। ਬੰਦੇ ਮੁੰਡੇ ਉਹਨਾਂ ਦੇ ਬੱਚੇ ਹੈਗੇ ਆ ਹਲੇ ਵਿਚਾਰੇ, ਉਹ ਆਪ ਵਿਚਾਰੇ ਹੈ ਨਹੀਂ। ਕਿੰਨੀ ਸੋਹਣੀ ਰੌਣਕ ਹੁੰਦੀ ਸੀ, ਕਿੰਨੀਆਂ ਗੱਲਾਂ ਕੇਸੂ ਨਾਲ ਕਰ ਲੈਣੀਆਂ। ਬਹਿ ਜਾਣਾ ਜਾ ਕੇ ਹੱਟੀ, ਐਂ ਸਹੁਰੇ ਦੇ ਭੀਮ ਕੇ ਆਏ, ਐਂ ਐਂ ਕਰੀ ਜਾਣਾ, ਟਿੱਚਰਾਂ ਕਰੀ ਜਾਣੀਆਂ। ਵਾਹਿਗੁਰੂ, ਬੜੇ ਯਾਰ ਵਧੀਆ ਫੌਜੀ ਹੁੰਦਾ ਸੀ ਜੀਵੇ ਕਾ, ਪੱਪੂ, ਜੈਲਾ, ਮੈਂ, ਕਮਿੱਕਰ, ਪੂਰਾ, ਕਿੰਨੇ ਜਣੇ ਯਾਰ ਅਸੀਂ ਇਕੱਠਿਆਂ ਨੇ ਇੱਥੇ ਘੁੰਮੀ ਜਾਣਾ। ਇਸ ਵੇਲੇ ਇਕੱਠੇ ਹੋ ਜਾਂਦੇ ਹੁੰਦੇ ਸੀ ਖਰਾਬੇ ਗਲੀ ਮੋਟਰ 'ਤੇ ਸਾਰੇ। ਨਾਲੇ ਉੱਥੇ ਨਹਾ ਨੂਹ ਲੈਣਾ, ਨਹਾ ਕੇ ਉੱਥੇ ਗੱਲਾਂ ਬਾਤਾਂ ਕਰੀ ਜਾਣੀਆਂ ਬੈਠਿਆਂ ਨੇ। ਰਾਮਲੀਲਾ ਹੁੰਦੀ ਸੀ, ਰਾਮਲੀਲਾ ਦੇਖਣ ਜਾਣਾ ਪਿੰਡ 'ਚ। ਅਤੇ ਉੱਥੇ ਖਿੱਲਾਂ ਅਖੀਰ ਵਾਲੇ ਦਿਨ ਨਾ ਖਿੱਲਾਂ ਵਰਤਾਉਂਦੇ ਹੁੰਦੇ ਸੀ। ਬਹਾਦਰ ਨੇ ਕਹਿਣਾ ਆਪਣਾ ਨਾ ਦੇਗ ਵਰਤਾਉਣ ਵਾਲਿਆਂ 'ਚ ਨਾਂ ਲਿਖਾ ਦਿਓ। ਅਸੀਂ ਨਾਂ ਲਿਖਾ ਦੇਣੇ, ਇੱਕ ਇੱਕ ਪੋਟਲੀ ਵੰਡ ਦੇਣੀ, ਇੱਕ ਇੱਕ ਖਿੱਲਾਂ ਦੀ ਲੈ ਕੇ ਘਰ ਨੂੰ ਭੱਜੇ ਆਉਣਾ। ਰਾਹ 'ਚ ਆ ਕੇ ਮਿੱਠੀਆਂ ਮਿੱਠੀਆਂ ਖਿੱਲਾਂ ਵੰਡ ਲੈਣੀਆਂ। ਬਹਾਦਰ ਚੱਕ ਲਿਆ ਕਿਰਾਂ ਪੋਟਲੀ ਆ ਗੁਰਚਰਨ ਕਾ। ਅਸੀਂ ਇਹਦੇ ਮਗਰ ਪੰਜ ਛੇ, ਅਸੀਂ ਆ ਕੇ ਉਮੇ ਦੇ ਘਰ ਕੋਲੇ ਚਾਨਣੇ ਜਿਹੇ ਬਲਬ ਜਿਹਾ ਜਗਦਾ, ਉੱਥੇ ਬਹਿ ਗਏ। ਫਿੱਕੀਆਂ ਜਿਹੀਆਂ ਕੱਢਤੀਆਂ ਮਿੱਠੀਆਂ ਮਿੱਠੀਆਂ ਨਾਲ ਗੀਝੇ ਭਰ ਲਏ, ਖਾਂਦੇ ਆਏ। ਇਹੋ ਜਿਹੇ ਕੰਮ ਹੁੰਦੇ ਸੀ। ਬੜੇ ਵਧੀਆ ਯਾਰ ਮਾਹੌਲ ਹੁੰਦਾ ਸੀ ਸੋਹਣਾ। ਸਾਰਿਆਂ ਬੁੜੀਆਂ ਕੁੜੀਆਂ ਨੇ ਜਾ ਕੇ ਬਹਿ ਕੇ ਦੇਖ ਕੇ ਆਉਣੀ। ਰਾਤ ਦੇ ਇੱਕ ਵਜੇ ਤਾਈਂ ਚੱਲਣੀ, ਨੌ ਸਾਢੇ ਕੁ ਨੌ ਵਜੇ ਚੱਲ ਪੈਂਦੀ ਹੁੰਦੀ ਸੀ, ਬਾਰਾਂ ਕੁ ਵਜੇ ਤਾਈਂ, ਇੱਕ ਵਜੇ ਤਾਈਂ ਸਮਾਪਤੀ ਹੋ ਜਾਏ, ਫਿਰ ਆ ਕੇ ਪੈ ਜਾਣਾ। ਚੌਦਾਂ ਚੌਦਾਂ ਦਿਨ, ਪੰਦਰਾਂ ਪੰਦਰਾਂ ਦਿਨ ਹੁੰਦੀ ਹੁੰਦੀ ਸੀ। ਕਈ ਸਾਲ ਹੁੰਦੀ ਰਹੀ, ਸੱਤ ਅੱਠ ਸਾਲ। ਨਰੋਧਨ ਖਨੀ ਕੀ ਹੁੰਦਾ ਸੀ ਉਹਦਾ ਨਾਂ, ਨਰੋਤਮ ਖਨੀ ਆਏ, ਨਿਰਧਨ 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 ਹੁੰਦਾ ਸੀ ਉਹਨਾਂ ਦਾ ਗੁਰੂ।
ਉਮਾ ਪੰਡਤ, ਪੰਨਾ, ਤੀਰਥਾ ਮਾਸਟਰ, ਕੁੱਕੀ ਮਾਸਟਰ, ਦੌਰੀ ਹੋਣੀ, ਤੋਕੀ ਹੋਣੀ ਅਤੇ ਉਹ ਜੀਤ ਕਾ ਬੁੜਾ ਮਾਸਟਰ, ਜਵਾਰੀ, ਭੂਸ਼ੀ ਅਤੇ ਪ੍ਰੇਮੀ ਸੀਤਾ ਬਣਦਾ ਹੁੰਦਾ ਸੀ। ਉਹ ਪ੍ਰੇਮ ਹੁੰਦਾ ਸੀਗਾ ਇਹਨਾਂ ਦਾ ਆਪਣੇ ਦਾ ਮੱਧੀ ਕਾ ਭੋਲਾ ਆਪਣਾ ਰਾਮਚੰਦਰ ਬਣਦਾ ਹੁੰਦਾ ਸੀ। ਇਹੋ ਜਿਹੇ ਬਹੁਤ ਉਮਾ ਪੰਡਤ ਹੁੰਦਾ ਸੀਗਾ, ਉਹ ਹਨੂੰਮਾਨ ਬਣਦਾ ਹੁੰਦਾ ਸੀ। ਕਿੰਨੇ ਵਧੀਆ ਵਧੀਆ ਬੰਦੇ ਹੁੰਦੇ ਸੀ ਆਪਣੇ ਯਾਰ ਪੰਜਾਬੀ। ਫਿਰ ਨਾਹਰ ਸਿੰਘ ਨੇ ਕਥਾ ਕਰਨੀ ਇੱਥੇ ਆਪਣੇ ਕੁੜੀਆਂ ਵਾਲੇ ਸਕੂਲ, ਇੱਥੇ ਟਰਾਲੀ ਲੈ ਕੇ ਜਾਣਾ ਸ਼ਾਮ ਨੂੰ, ਝੋਨਾ ਜਿਹਾ ਝਾੜਦੇ ਹੁੰਦੇ ਸੀ ਉਦੋਂ। ਇੱਥੇ ਕਥਾ ਸੁਣ ਕੇ ਆਉਣੀ, ਟਰਾਲੀ ਲੈ ਜਾਣੀ, ਬੁੜੀਆਂ ਨੇ ਨਾਲ ਜਾਣਾ। ਹੁਣ ਕੋਈ ਜਾਂਦਾ ਰਾਤ ਨੂੰ ਕਥਾ ਕੁਥਾ ਸੁਣਨ? ਕੋਈ ਨਹੀਂ ਜਾਂਦਾ, ਨਾ ਨਾ। ਹੁਣ ਤਾਂ ਦਿਨੇ ਨਹੀਂ ਜਾਂਦੇ, ਰਾਤ ਨੂੰ ਤਾਂ ਜਾਣਾ ਹੀ ਕਿਹਨੇ ਆ। ਵਧੀਆ ਯਾਰ, ਇਹੋ ਜਿਹੀਆਂ ਵੀਡੀਓ ਜਿਹੜੀਆਂ ਆਪਦੀਆਂ ਹੀ ਗੱਲਾਂ ਕਰਦੀਆਂ ਯਾਰ, ਬਸ ਨੇ ਬੈਠੇ ਆਪਾਂ ਐਂ ਕਰੀ ਜਾਂਦੇ ਹਾਂ। ਬਾਬੇ ਭਾਈ ਸਿੰਘ ਰਾਮ ਦੇ ਉੱਥੇ ਇਕੱਠੇ ਹੋ ਜਾਈਦਾ, ਉੱਥੇ ਬੈਠੇ ਗੱਲਾਂ ਬਾਤਾਂ ਕਰੀ ਜਾਈਦੀਆਂ। ਸਬਜ਼ੀ ਲਾ ਲਈ ਓਏ, ਮਿਰਚਾਂ ਨੂੰ ਪਾਣੀ ਲਾ ਦੇ ਓਏ, ਅੰਬਾਂ ਨੂੰ ਪਾਣੀ ਲਾ ਦੇ ਓਏ, ਫਲਾਨਾ ਲਾ ਦੇ, ਤੀੜਾ ਐਂ ਕਰੀ ਜਾਣਾ। ਪਾਣੀ ਪੂਣੀ ਉੱਥੇ ਲਾਈ ਜਾਂਦੇ, ਐਂ ਟਾਈਮ ਲੰਘ ਜਾਂਦਾ। ਬਹੁਤ ਹੁਣ ਉੱਥੇ ਦੁੱਧ ਬਾਅਦ ਹੋ ਜਾਂਦਾ ਸੁੱਖ ਨਾਲ, ਵਾਹਵਾ ਜਾ ਵੜਦਾ, ਲੱਸੀ ਰਿੜਕਣੇ ਬਹੁਤ ਦੁਨੀਆ ਲੋਕ ਯਾਰ ਉੱਥੋਂ ਲੱਸੀ ਪੀਂਦੇ ਆ ਬਹੁਤ। ਮੈਨੂੰ ਮਤਲਬ ਪੱਚੀ ਤੀਹ ਬੰਦੇ ਉੱਥੋਂ ਲੱਸੀ ਪੀਣ ਰੋਜ਼, ਤੀਹ ਪੈਂਤੀ ਬੰਦੇ ਰੋਜ਼ ਆਉਂਦੇ ਆ, ਦੋ ਦੋ ਲੀਟਰ ਦੋ ਦਿਨਾਂ ਦੀ, ਕਿਉਂਕਿ ਵੱਡਾ ਚਟੂਰਾ ਹੁੰਦਾ ਉਹਨੂੰ ਮੈਨੂੰ ਤਾਂ ਤਿੰਨ ਚਾਰ ਚਟੂਰੇ ਬਣਾ ਲੈਂਦਾ ਪਾਣੀ ਪਾ ਕੇ, ਸਾਰਿਆਂ ਨੂੰ ਚੰਨਾ ਵਰਤਾਈ ਜਾਂਦਾ ਉੱਥੇ। ਸਾਲ ਹੋ ਗਿਆ ਸਾਨੂੰ ਹੁਣ ਪੂਰਾ ਸਾਲ ਤੋਂ ਅੱਵਲ ਤਾਂ ਉੱਪਰ ਹੀ ਹੋ ਗਿਆ ਅਤੇ ਇੱਕ ਵਾਰੀ ਵੀ ਨਹੀਂ ਦੇਸੀ ਘਿਓ ਮੁੱਲ ਲਿਆਂਦਾ, ਸਭ ਬਾਬੇ ਦਾ ਹੀ ਹੈ ਜਿਹੜਾ ਉੱਥੇ ਹੁੰਦਾ, ਉੱਥੇ ਬਾਲ ਕੇ ਅੰਦਰ ਰੱਖ ਦਈਦਾ, ਢੱਕ ਕੇ ਚੱਲ ਦੇਗ ਬਣੀ ਜਾਂਦੀ ਆ, ਜੋਤਾਂ 'ਚ ਪਈ ਜਾਂਦਾ। ਬਹੁਤ ਯਾਰ ਇਹ ਗੁਰੂ ਘਰ ਦਾ ਯਾਰ ਉੱਥੇ ਜਾ ਵੜਾ ਤੂੰ ਉੱਥੇ ਪਹਿਲਾਂ ਨਿੱਕੇ ਹੁੰਦੇ ਜਾਂਦੇ ਹੁੰਦੇ, ਜਦੋਂ ਲੋਕਾਂ ਨੇ ਪਤਾ ਕੀ ਕਹਿਣਾ, ਬਹੁਤ ਬੰਦੇ ਉੱਥੇ ਨਾ ਮੰਡੀਰ ਦੁੱਧ ਪੀਣ ਦੇ ਮਾਰੇ ਜਾਂਦੀ ਆ। ਉਹ ਗੁਰੂ ਘਰ ਆ ਯਾਰ, ਉੱਥੇ ਚਾਰ ਬੰਦੇ ਬੈਠੇ ਹੋਣ ਕਿੰਨੀ ਰੌਣਕ ਆ, ਚਾਰ ਇੱਧਰੋਂ ਹੋਰ ਜਾ ਵੜਦੇ ਆ, ਅੱਠ ਹੋ ਜਾਂਦੇ ਆ। ਅੱਜ ਕੱਲ੍ਹ ਤਾਂ ਰੌਣਕਾਂ ਹੈ ਕਿੱਥੇ ਯਾਰ। ਜੇ ਚਾਰ ਬੰਦੇ ਬਾਬੇ ਦੇ ਜਾ ਵੀ ਵੜਦੇ, ਸ਼ੁਕਰ ਕਰੋ ਯਾਰ ਵੀ ਠੀਕ ਆ ਉੱਥੇ ਜਾਂਦੇ ਆ ਯਾਰ, ਸਾਡੇ ਬੰਦੇ ਹੈਗੇ ਆ ਬੈਠੇ ਆ, ਅਸੀਂ ਵੀ ਚੱਲ ਗਏ ਚੱਲ ਗਏ ਦਸ ਮਿੰਟ ਉਹਨਾਂ ਨਾਲ ਗੱਲਾਂ ਬਾਤਾਂ ਕਰਕੇ ਆਈਏ, ਚਾਹ ਪਾਣੀ ਪੀ ਆਵਾਂਗੇ। ਦੁੱਧ ਪੀਣ ਦੇ ਮਾਰੇ ਜਾਂਦੇ ਆ ਉੱਥੇ, ਘਿਓ ਖਾਣ ਦੇ ਯਾਰ ਕੀ ਖਾ ਲਓ ਬੰਦਾ, ਆਪਦੇ ਘਰੇ ਕਮੀ ਆ ਕਿਸੇ ਗੱਲ ਦੀ ਯਾਰ, ਸਾਰੇ ਵਧੀਆ ਮੌਜਾਂ ਕਰਦੇ ਆ। ਢਿੱਡ ਆ ਕੇ ਟੋਏ ਆ, ਘਰੋਂ ਰੱਜ ਕੇ ਜਾਈਦਾ ਰੋਟੀ ਨਾਲ, ਲੱਸੀ ਲੁੱਸੀ ਨਾਲ ਉਹਦਾ।
ਫਿਰ ਵਿਚਾਲੇ ਜੇ ਜਾਣ ਲੱਗੇ ਉਦੋਂ ਫਿਰ ਇਹ ਡੋਡੇ ਪੀਣ ਦੇ ਮਾਰੇ ਜਾਂਦੇ ਆ ਕੁੰਡੇ ਕੋਲੇ, ਉਦੋਂ ਡੋਡਿਆਂ ਦਾ ਤਵਾ ਬਹੁਤ ਲੱਗਿਆ। ਹੁਣ ਉੱਥੇ ਹੁਣ ਉੱਥੇ ਘਿਓ ਖਾਂਦੇ ਆ। ਪਰ ਲੋਕਾਂ ਨੇ ਤਾਂ ਯਾਰ ਆਹ ਕੁਛ ਕਰੀ ਜਾਣਾ ਬਾਈ, ਇਹ ਤਾਂ ਆਪਦਾ ਆਪ ਜੇ ਆਪਾਂ ਸੱਚੇ ਹਾਂ, ਸਹੀ ਹਾਂ, ਠੀਕ ਆ, ਸੱਤ ਵਚਨ ਹੈ ਬਸ। ਕੋਈ ਕੁਛ ਕਹੀ ਜਾਵੇ, ਕੁਛ ਕਰੀ ਜਾਵੇ, ਆਪਦਾ ਕੰਮ ਕਰੋ ਜਾਓ। ਠੀਕ ਆ, ਸਮਾਂ ਹੈਗਾ ਵਿਹਲੇ ਆਉਣਾ, ਘਰੇ ਬੈਠੇ ਹਾਂ। ਚਾਰ ਵਜੇ ਇੱਥੋਂ ਆ ਜਾਈਦਾ ਬਾਬੇ ਦਿਓ, ਦਸ ਕੁ ਵਜੇ ਉੱਥੇ ਜਾ ਵੜੀਦਾ, ਤਿੰਨ ਚਾਰ ਘੰਟੇ ਉੱਥੇ ਰਹਿ ਕੇ ਗੱਲਾਂ ਬਾਤਾਂ ਕਰਕੇ ਮੁੜ ਆਈਦਾ। ਬਾਬੇ ਦੀ ਰੌਣਕ ਆ ਯਾਰ, ਸਬਜ਼ੀ ਲਾਈ ਉਹਨੂੰ ਪਾਣੀ ਲਾ ਦਈਦਾ, ਉੱਥੇ ਦਾਲ ਬਣਾ ਲੈਂਦੇ ਆ ਪਾਠੀ 'ਤੇ ਉਹ ਖਾਈ ਜਾਂਦੇ ਆ ਅਤੇ ਹੋਰ ਬਥੇਰੇ ਖਾਈ ਜਾਂਦੇ ਆ ਜਾ ਕੇ। ਸਮੇਂ ਸਮੇਂ ਦੀਆਂ ਗੱਲਾਂ। ਚਲੋ ਇੰਨਾ ਕੁ ਹੈਗਾ ਵੀ ਮੇਰੇ ਕੋਲ ਟਾਈਮ ਹੈਗਾ, ਮੈਂ ਉੱਥੇ ਜਾ ਵੜਦਾ। ਯਾਰ ਅਸੀਂ ਕੋਈ ਬਾਈ ਪ੍ਰਧਾਨ ਪ੍ਰਧੂਨ ਨਹੀਂ, ਪ੍ਰਧਾਨ ਤਾਂ ਵਾਹਿਗੁਰੂ ਆਪ ਹੈ। ਅਸੀਂ ਤਾਂ ਕਹਿੰਦੇ ਜੋ ਕਰਦੀ ਆ ਸੰਗਤ ਕਰਦੀ ਹੈ, ਜੋ ਕਰਦਾ ਬਾਬਾ ਭਾਈ ਸੁਖਰਾਮ, ਗੁਰੂ ਨਾਨਕ ਦੇਵ ਮਹਾਰਾਜ ਜੀ ਕਰਦੇ ਆ। ਅਸੀਂ ਤਾਂ ਕੁਛ ਵੀ ਨਹੀਂ ਹੈ ਯਾਰ, ਸਾਡੇ ਕੋਲੇ ਕੀ ਹੈ ਯਾਰ। ਪਰ ਇੱਕ ਗੱਲ ਆ, ਮੈਨੂੰ ਕਿਸੇ ਬੰਦੇ ਨੇ, ਇੱਕ ਸਾਧੂ ਨੇ ਇਹ ਗੱਲ ਕਹੀ ਸੀ ਵੀ ਪੁੱਤਰਾ ਗੱਲ ਸੁਣ ਲੈ, ਇਹੋ ਜਿਹੀ ਚੀਜ਼ ਬਣਾ ਜੀ ਕੋਈ ਆਪਦੀ ਜ਼ਿੰਦਗੀ ਜਿਹੜਾ ਤੇਰਾ ਰਹਿੰਦੀ ਦੁਨੀਆ ਤਾਈਂ ਤੁਹਾਡਾ ਨਾਂ ਰਹਿ ਜੇ। ਮੈਂ ਕਿਹਾ ਬਾਬਾ ਜੀ ਦੱਸੋ ਕੀ ਕਰੀਏ? ਕਹਿੰਦੇ ਕੋਈ ਜਗ੍ਹਾ ਦੇ ਵਿੱਚ ਹੀ ਬਣਾ ਜੋ। ਅਤੇ ਇਹੋ ਜਿਹੀ ਮਹਾਰਾਜ ਨੇ ਸੁਣੀ, ਉੱਥੇ ਬਾਬੇ ਦੇ ਘਰੇ ਗੇਟ ਬਣਾਤਾ ਮਾਤਾ ਪਿਤਾ ਦੇ ਨਾਂ 'ਤੇ। ਬਾਬੇ ਭਾਈ ਸੁਖਰਾਮ ਦੇ ਦਰ ਵੜਦਿਆਂ ਨੂੰ ਸਮਝ ਲਾ ਸਾਹਮਣੇ ਆਉਂਦਾ। ਜਿੰਨਾ ਚਿਰ ਬਾਬਾ ਭਾਈ ਸੁਖਰਾਮ ਦੀ ਜਗ੍ਹਾ ਰਹੂ, ਉਨਾ ਚਿਰ ਉਹ ਗੇਟ ਰਹੂਗਾ। ਅਤੇ ਉੱਧਰ ਕੁੰਡਾ ਸਿੰਘ ਨੇ ਵੀ ਬਣਾਇਆ, ਸੇਵਾ ਉਹ ਵੀ ਬਹੁਤ ਕਰਦਾ ਸੀ। ਉਹਨੂੰ ਵੀ ਮਹਾਰਾਜ ਉਹ ਮੇਰੇ ਵਾਲੀਆਂ ਗੱਲਾਂ 'ਤੇ ਪੱਕਾ ਹੋ ਗਿਆ ਉਹ। ਜਦੋਂ ਮੈਂ ਆਹ ਗੱਲਾਂ ਕਹੀਆਂ ਨਾ, ਕਹਿੰਦਾ ਫਿਰ ਆਪਾਂ ਵੀ ਕਰਦੇ ਹਾਂ। ਉਹਨੇ ਵੀ ਕਰਿਆ। ਬਹੁਤ ਸੋਹਣੀ ਗੱਲ ਹੈ, ਮਾੜੀ ਨਹੀਂ ਹੈ। ਉਹਨੇ ਤਾਂ ਵੱਡੇ ਗੇਟ ਬਣ ਗਏ, ਚਾਰ ਚੰਨ ਲੱਗ ਗਏ ਜਗ੍ਹਾ ਨੂੰ। ਅਤੇ ਨਾ ਰਹਿੰਦੀ ਦੁਨੀਆ 'ਤੇ ਜਿੰਨਾ ਚਿਰ ਬਾਬੇ ਦੀ ਜਗ੍ਹਾ ਰਹੂ, ਉਨਾ ਚਿਰ ਦੁਨੀਆ 'ਤੇ ਨਾਂ ਰਹੂ। ਇਹ ਕਿਹਨੇ ਰੱਖਿਆ? ਬਾਬੇ ਨੇ, ਕਿਉਂਕਿ ਭਾਈ ਨਿਸ਼ਕਾਮ ਸੇਵਾ ਕਰੀ ਆ ਬਹੁਤ, ਹੱਥੀਂ ਸੇਵਾ ਬਹੁਤ ਕਰੀ ਆ ਨਿੱਕੇ ਹੁੰਦਿਆਂ ਤੋਂ ਲੈ ਕੇ। ਭਰਤਾਂ ਵੀ ਪਾਈਆਂ, ਇੱਟਾਂ ਵੀ ਫੜਾਈਆਂ, ਉਹ ਪਾਣੀ ਧਾਣੀ ਹੋਰ ਬਹੁਤ ਸੇਵਾ ਕਰੀ ਆ, ਹੱਥੀਂ ਵੱਧ ਤੋਂ ਵੱਧ ਕਰੀ ਆ। ਕਈ ਕਈ ਸਾਲ ਤਾਂ ਮੈਂ ਸਾਰਾ ਰੰਗ ਇਕੱਲੇ ਨੇ ਕਰਿਆ, ਸਿਆਲੋ ਸਿਆਲ। ਦਰੱਖਤ ਵੀ ਰੰਗ ਦਿੰਦਾ ਸੀ ਜੜ੍ਹਾਂ ਕੋਲੋਂ, ਚਾਰ ਚਾਰ ਫੁੱਟ। ਕਮੇਟੀ ਬਣੀ ਆ, ਸਾਡੇ ਵੇਲੇ ਬਣੀ ਆ, ਮੂਹਰੇ ਲੱਗਿਆ ਨਾਲ ਕੁੰਡੇ ਦੇ, ਪੂਰਾ ਫੁੱਲ ਮੋਢੇ ਨਾਲ ਮੋਢਾ ਜੋੜ ਕੇ ਚੱਲੇ ਹਾਂ ਅਸੀਂ। ਬਹੁਤ ਬੱਚੇ ਸੀ, ਬਹੁਤ ਬੱਚੇ ਨਾਲ ਸਾਰੇ ਸਾਡੇ ਹਾਣੀ ਮੇਰੇ। ਐਵੇਂ ਨਹੀਂ ਉਹ ਜਗ੍ਹਾ ਇੰਨੀ ਬਣੀ, ਸੰਗਤ ਦੇ ਨਾਲ ਬਣੀ, ਮੈਂ ਇਕੱਲਾ ਨਹੀਂ ਕਹਿੰਦਾ। ਹੁਣ ਕਈ ਬੰਦੇ ਜਾਂਦਾ ਹੁਣ ਪ੍ਰਧਾਨ ਤਾਂ ਮੈਂ ਐਂ ਕਰਿਆ, ਉਹ ਪੜੂਆ ਆਪਾਂ ਕੌਣ ਵਾਲਾ ਐਂ ਐਂ ਕਰਨਾ। ਆਪਣੇ ਕੋਲੇ ਕੀ ਸੀ ਯਾਰ? ਪੈਸਾ ਤਾਂ ਸੰਗਤ ਦਿੰਦੀ ਆ।
ਆਪਾਂ ਤਾਂ ਇੰਨਾ ਕੁ ਵੀ ਚੱਲ ਆਪਾਂ ਉੱਥੇ ਹਾਜ਼ਰੀ ਦਿੰਦੇ ਹਾਂ, ਆਗੂ ਹਾਂ, ਜਾ ਵੜਦੇ ਹਾਂ, ਆਪਦੇ ਹੱਥੀਂ ਆਪਾਂ ਪੈਸੇ ਲਾ ਦਿੰਦੇ ਹਾਂ। ਇੰਨਾ ਕੁ ਜ਼ਰੂਰ ਹੋ ਜੂ ਵੀ ਆਹ ਫਲਾਨੇ ਫਲਾਨੇ ਹੁੰਦੇ ਸੀ ਯਾਰ ਜਦੋਂ ਤੋਂ ਆਹ ਜਗ੍ਹਾ ਬਣੀ। ਅਸੀਂ ਤਾਂ ਇੱਕ ਕਿਤਾਬ ਛਾਪੀ ਆ, ਮੈਂ ਤਾਂ ਇੱਕ ਹੋਰ ਵੀ ਬਣਾਉਣ ਨੂੰ ਤਿਆਰ ਆ ਵੀ ਇੱਕ ਬਣਾਈਏ, ਯਾਦਗੀਰਾਂ ਰਹਿ ਜਾਂਦੀਆਂ ਹੁੰਦੀਆਂ ਵੀ ਫਲਾਨੇ ਫਲਾਨੇ ਹੁੰਦੇ ਸੀ ਉਦੋਂ ਯਾਰ, ਉਦੋਂ ਆਹ ਕਿਤਾਬ ਬਣਾ ਕੇ ਗਏ ਆ ਇੱਕ, ਨਾਲੇ ਆਹ ਸੇਵਾ ਕਰਦੇ ਹੁੰਦੇ ਸੀ। ਅਨੰਦਪੁਰ ਦਾ ਲੰਗਰ ਕਿਤੇ ਯਾਰ ਨਿੱਕੀ ਜਿਹੀ ਗੱਲ ਆ, ਉੱਥੋਂ ਸ਼ੁਰੂ ਹੋਣਾ ਬਾਬੇ ਦੀ ਜਗ੍ਹਾ 'ਚੋਂ। ਪੂਰਾ ਨਾਂ ਅਨੰਦਪੁਰ ਦੇ ਵਿੱਚ ਵੀ ਦੌਧਰ ਦਾ ਲੰਗਰ ਹੈਗਾ ਇੱਕ। ਇਸੇ ਤਰ੍ਹਾਂ ਹੀ ਮਹਾਰਾਜ ਸਾਰੇ ਸੇਵਕਾਂ ਦੇ ਵਿੱਚ, ਸਾਰੇ ਸਾਡੇ ਵੀਰਾਂ ਭਰਾਵਾਂ 'ਚ ਏਕਾ ਥਵਾਕ ਬਲ ਬਖਸ਼ੇ, ਪਰਿਵਾਰਾਂ ਦੇ ਵਿੱਚ ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ ਰੱਖੇ, ਥਵਾਕ ਬਖਸ਼ੇ, ਫੇਰ ਇਹ ਕਾਰਜ ਹੁੰਦੇ ਹੁੰਦੇ ਐਡੇ ਐਡੇ। ਲੁਕੋ ਕੇ ਪਰਮਾਤਮਾ ਕੁਛ ਨਹੀਂ ਰੱਖਦਾ ਹੁੰਦਾ। ਇਨਸਾਨਾਂ ਵਾਲੇ ਕੰਮ ਕਰੋ, ਇਨਸਾਨੀਅਤ ਹੀ ਫੇਰ ਦਿਓ। ਜਦੋਂ ਉਹਦੇ ਘਰੇ ਕੋਈ ਵਿਤਕਰਾ, ਨਿੰਦਿਆ ਨਾ ਚੁਗਲੀ ਨਾ ਯਾਰ ਕਿਸੇ ਦੀ ਕਰਿਆ ਕਰੋ, ਨਾ ਨਿੰਦਿਆ ਨਾ ਚੁਗਲੀ ਨਾ, ਜੋ ਆਇਆ ਸੀ ਠੀਕ ਹੈ ਬਸ, ਉਹਦੇ ਕਰਮ ਆ ਯਾਰ ਉਹਦੇ ਨਾਲ, ਚੰਗੇ ਮਾੜੇ। ਕੋਈ ਨਿੱਕੀ ਮੋਟੀ ਹੋਈ ਗੱਲ ਯਾਰ ਦਿਖਾ ਦਿੰਦੇ ਹਾਂ ਉੱਥੇ ਆਪਾਂ, ਉਹ ਐਂ ਕਰਦਾ, ਉਹ ਐਂ, ਉਹਨੂੰ ਨੀਵਾਂ ਆਪ ਉੱਚਾ ਹੋਣ ਦੀ ਖਾਤਰ ਦੂਜੇ ਨੂੰ ਨੀਵਾਂ ਦਿਖਾਉਣਾ। ਪਰ ਗੁਰੂ ਦੇ ਘਰੇ ਨੀਵਾਂ ਉਹ ਆਪ ਹੋਈ ਜਾਂਦਾ ਜਿਹੜਾ ਦੂਜੇ ਨੂੰ ਕਰਦਾ ਫਿਰਦਾ ਹੁੰਦਾ। ਨਿੰਦਿਆ ਚੁਗਲੀ ਦੇ ਨਾਲ ਯਾਰ ਉਹ ਐਂ ਕਰਦਾ, ਉਹ ਐਂ ਕਰਦਾ, ਕਰ ਕੁਰ ਕੇ ਕਹਿ ਦੇਣਾ ਵੀ ਮੈਥੋਂ ਨੀਵਾਂ ਹੋ ਜੇ ਵੀ ਮੈਂ ਉੱਚਾ, ਮੈਂ ਚੰਗਾ ਕਰਦਾ, ਉਹ ਮਾੜਾ ਕਰਦਾ, ਪਰ ਕਰਦਾ ਤੂੰ ਮਾੜਾ ਹੁੰਦਾ ਭਲਿਆ। ਸੋਚ ਕੇ ਦੇਖੋ ਇਹ ਚੀਜ਼ਾਂ ਦਾ ਮਹਾਰਾਜ ਕਹਿੰਦੇ ਨਾ ਨਾ ਨਾ, ਨਿੰਦਿਆ ਤਾਂ ਪੁੱਜ ਕੇ ਮਾੜੀ ਆ, ਪੁੱਜ ਕੇ। ਪ੍ਰੇਮ ਜਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਮਹਾਰਾਜ ਕਹਿੰਦੇ ਸੱਚੇ ਪਾਤਸ਼ਾਹ ਹਰ ਇੱਕ ਜੀਵ ਨਾਲ, ਬੱਚੇ ਨਾਲ, ਛੋਟੇ ਨਾਲ ਪਿਆਰ, ਵੱਡੇ ਦਾ ਸਤਿਕਾਰ, ਇਹ ਤੇਰੇ ਕਰਮ ਆ। ਵੰਡ ਕੇ ਛਕ ਲਾ, ਨਾਮ ਜਪ ਲਾ, ਆਪਦੇ ਗੀਝੇ 'ਚੋਂ ਕੁਛ ਦੇ ਰਲ ਮਿਲ ਕੇ ਬਹਿ ਕੇ ਖਾ ਲਓ ਉੱਥੇ। ਇਹ ਦਿੱਤਾ ਲਿਆ ਆਪਣਾ ਹੀ ਹੈ, ਜਿਹੜਾ ਗੱਲਿਆਂ 'ਚੋਂ ਨਿਕਲਦਾ, ਸੰਗਤ ਹੀ ਮੱਥਾ ਟੇਕਦੀ ਹੈ, ਉਹਨੂੰ ਕੱਢ ਕੇ ਆਪਾਂ ਇਹ ਕੰਮ ਚਲਾਈ ਜਾਂਦੇ ਹਾਂ। ਹੁਣ ਹਾੜ੍ਹ ਦੀ ਸੰਗਰਾਂਦ ਆ, ਉਹਦੇ ਆਪਾਂ ਠੰਡਾ ਮਿੱਠੇ ਜਲ ਦੀ ਛਬੀਲ ਲਾਉਣੀ ਹੈ, ਪਾਣੀ ਪਿਆਵਾਂਗੇ ਠੰਡਾ, ਸਰਬਤ ਲਿਆਵਾਂਗੇ, ਦੁੱਧ ਪਾ ਲਾਂਗੇ ਕੁਛ ਵਿੱਚ, ਚੰਗਾ ਬਣਾ ਕੇ ਪਿਆਵਾਂਗੇ ਸੰਗਤ ਨੂੰ, ਜਿਹੜਾ ਹਾਜ਼ਮੇ ਵਾਲਾ ਹੋਵੇ।
ਇਮਲੀ ਮਾਰਾਂਗੇ ਵਿੱਚ ਚਾਰ ਪੰਜ ਕਿਲੋ, ਭਿਉਂ ਦਿਆਂਗੇ ਕੱਲ੍ਹ ਨੂੰ ਲਿਆ ਕੇ ਕਿਤੋਂ। ਦੋ ਕਿਲੋ ਇਮਲੀ ਲਿਆ ਕੇ ਭਿਉਂ ਦਿਆਂਗੇ ਅਤੇ ਉਹਨੂੰ ਸਾਰੀ ਖਟਿਆਈ ਆ ਪਾਣੀ ਕਰਕੇ ਅਤੇ ਮਾਰਾਂਗੇ ਕੜਾਹੇ 'ਚ, ਵੱਡੇ ਟੱਪ 'ਚ, ਠੰਡੀ ਹੁੰਦੀ ਆ। ਕੱਲ੍ਹ ਨੂੰ ਬਣਾਵਾਂਗੇ ਗੁਰੂ ਘਰ ਦੇ ਵਿੱਚ, ਬਾਬੇ ਦੇ ਘਰੇ ਚਲਾਵਾਂਗੇ ਕੱਲ੍ਹ ਨੂੰ ਸੰਗਰਾਂਦ, ਪਰਸੋਂ ਨੂੰ ਸੰਗਰਾਂਦ ਆ ਹਾੜ੍ਹ ਦੀ। ਇਹ ਰੁੱਤਾਂ ਮੁੜ ਮੁੜ ਆਉਣਗੀਆਂ, ਬੰਦਿਆ ਤੂੰ ਮੁੜ ਕੇ ਨਹੀਂ ਆਉਣਾ, ਇਨਸਾਨਾਂ ਤੂੰ ਮੁੜ ਕੇ ਨਹੀਂ ਆਉਣਾ, ਦੁਨੀਆ ਮੁੜ ਮੁੜ ਆਊਗੀ। ਮਨਿਆਦਾਂ ਘਰ ਦੀਆਂ ਹੈਗੀਆਂ, ਜਗ੍ਹਾ ਦੀਆਂ ਹੈਗੀਆਂ, ਚੀਜ਼ਾਂ ਸਮਾਨ ਦੀਆਂ ਹੈਗੀਆਂ, ਬੰਦਿਆ ਤੇਰੀ ਕੋਈ ਬੁਨਿਆਦ ਨਹੀਂ। ਕਦੋਂ ਇਹਨੇ ਮਿੱਟੀ, ਉਹ ਕਮਲ ਕੌਰ ਆ ਜਿਹਦੀ ਇਸ ਲੋਥ ਹੋਈ ਆ, ਦੇਖੋ ਯਾਰ ਪਈ ਚਾਰ ਤਿੰਨ ਚਾਰ ਦਿਨ ਗੱਡੀ 'ਚ ਹੀ ਸੜ ਗਈ ਓਏ। ਕਿੰਨੀ ਸੋਹਣੀ ਹੱਥ ਲਾਏ ਮੈਲੀ ਹੁੰਦੀ ਸੀ, ਜਿਉਂਦੀ ਉਹ ਹੱਥ ਨਹੀਂ ਸੀ ਲਾਉਣ ਦਿੰਦੀ, ਕਹੇ ਜਿਹੀਆਂ ਵੀਡੀਓ ਪਾਉਂਦੀ ਸੀ। ਗੱਲ ਆਪਣੀ ਉੱਥੇ ਚੱਲੀ ਸੀ ਅਤੇ ਮੌਤ ਕਹੇ ਜਿਹੀ ਹੋਈ ਨਿਭਾਗੀ। ਚਾਰ ਪੰਜ ਬੰਦੇ ਮਗਰ ਦੱਸਦੇ ਉਹਦੇ, ਸ਼ਿਸ਼ਕਾਰ ਵੀ ਨਹੀਂ ਹੋਇਆ, ਘਰੇ ਵੀ ਨਹੀਂ ਲਿਆਂਦੀ, ਸਿੱਧੀ ਸਿਵਿਆਂ 'ਚ ਹੀ ਲੈ ਗਏ, ਸ਼ਿਸ਼ਕਾਰ ਕਰਤਾ ਉੱਥੇ। ਉਹ ਵੀ ਉਹਨਾਂ ਨੇ ਕਰਿਆ ਯਾਰ ਜਿਹੜੇ ਕੀ ਆ ਭਲਾਈ ਵਾਲੇ ਹੁੰਦੇ ਆ। ਮਗਰ ਤਾਂ ਉਹਦੇ ਚਾਰ ਬੰਦੇ ਵੀ ਨਹੀਂ ਗਏ, ਉਵੇਂ ਲਿਜਾ ਕੇ ਸੰਸਕਾਰ ਕਰਤਾ। ਦੇਖ ਲਓ ਇਸ ਤਰ੍ਹਾਂ ਜਿਹੜੇ ਫਿਰ ਮੰਦੇ ਕੰਮੀ, ਨਾਨਕਾ ਜਦ ਕਰ ਮੰਦਾ ਹੋਏ, ਫਿਰ ਮੰਦੇ ਕੰਮ ਸੀ ਅਤੇ ਮੰਦੀਆਂ ਹੀ ਗੱਲਾਂ ਹੋ ਗਈਆਂ। ਅਤੇ ਨਹੀਂ ਦੁਨੀਆਂ ਤਾਂ ਯਾਰ ਮਗਰ ਮਗਰ ਭੱਜੀ ਫਿਰਦੀ ਹੈ ਜੇ ਚੰਗੇ ਬੰਦਾ ਕੰਮ ਕਰਦਾ, ਭੱਜ ਕੇ ਆਉਂਦੇ ਆ ਲੋਕ। ਅਗਲਾ ਕਹਿੰਦਾ ਵੀ ਠੀਕ ਆ ਯਾਰ, ਵਧੀਆ ਕੰਮ ਕਰਦਾ ਸੀ, ਆਉਂਦਾ ਸੀ, ਮਿਲਦਾ ਸੀ, ਵਰਤਦਾ ਸੀ, ਬਾਬੇ ਦੇ ਸੇਵਾ ਕਰਦੇ ਸੀ, ਯਾਰ ਚਲੋ ਚੱਲੀਏ। ਪ੍ਰੇਮ ਆ ਸਭ ਦੇ ਨਾਲ, ਸਭ ਦੇ ਆਉਂਦੇ ਜਾਂਦੇ ਆ। ਇੱਥੋਂ ਪਤਾ ਲੱਗ ਜਾਂਦਾ ਵੀ ਬੰਦੇ ਦੇ ਕਰਤੱਵ ਕਿਹੋ ਜਿਹੇ ਆ। ਸਿਆਣੇ ਕਹਿੰਦੇ ਹੁੰਦੇ ਆ, ਜਿਹੜੀ ਗਮੀ ਗਮੀ ਵੇਲੇ ਤਾਂ ਬਾਹਲਾ ਜ਼ਰੂਰੀ ਜਾਣਾ, ਖੁਸ਼ੀ ਵੇਲੇ ਤਾਂ ਭਲਾ ਜਾ ਕੇ ਨਾ ਜਾ ਸਰਜੂ, ਪਰ ਗਮੀ ਵੇਲੇ ਹਰੇਕ ਦੇ ਜਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।